ਤਾਂ ਦੋਸਤੋ, ਸਾਡਾ ਪਿੰਡ ਹੈਗਾ ਜੀ ਲੁਬਾਣੇ ਵਾਲੀ। ਸਾਡੇ ਪਿੰਡ ਹਰ ਸਾਲ 20 ਤੋਂ 22 ਟਰਾਂਸਫਾਰਮਰ ਲਹਿੰਦੇ ਹੀ ਲਹਿੰਦੇ ਨੇ, ਕਿ ਨਹੀਂ ਸਾਬੇ?
ਲਹਿੰਦੇ।
20 ਤੋਂ 22 ਲਹਿੰਦੇ ਲਹਿੰਦੇ ਨਾ।
ਲਹਿੰਦੇ।
ਹਰ ਸਾਲ 20-22 ਐਪਲੀਕੇਸ਼ਨ ਅਸੀਂ ਥਾਣੇ 'ਚ ਦੇ ਕੇ ਆਉਣੇ ਹੀ ਆਉਣੇ। ਕਿਉਂ ਵੀ ਸਾਬੇ? ਦੇ ਕੇ ਆਉਣੇ ਕਿ ਨਹੀਂ?
ਆਉਣੇ।
ਹਰ ਸਾਲ ਫੇਰ ਆਣ ਕੇ ਸਾਡੇ ਕੋਲੇ ਫੇਰ ਲਾਹ ਕੇ ਲੈ ਜਾਂਦੇ ਨੇ। ਅੱਜ ਤੱਕ ਪੁਲਿਸ ਨੇ ਇਹ ਬੰਦੇ ਨਹੀਂ ਫੜੇ। ਜੇ ਉਹਨਾਂ ਨੇ ਫੜੇ ਆ ਤੇ ਛੱਡ ਵੀ ਦਿੱਤੇ ਆ, ਕਿਉਂਕਿ ਵੱਧ ਤੋਂ ਵੱਧ ਸਜ਼ਾ ਇਹਦੇ 'ਚ ਹੁੰਦੀ 420 ਦਾ ਪਰਚਾ। ਕਿਉਂ ਸਾਹਿਬ? ਇਹਦੇ 'ਚ ਹੁਣ ਜਿਹੜਾ ਮਟੀਰੀਅਲ ਕੱਢ ਕੇ ਲੈ ਗਏ ਨੇ, ਘੱਟੋ ਘੱਟ ਲਾ ਲਓ ਵੀ 20 ਟਰਾਂਸਫਾਰਮ ਆਪਣੇ ਚੋਰੀ ਹੋਏ, 20 ਟਰਾਂਸਫਾਰਮ ਆਪਣੇ ਘੱਟੋ ਘੱਟ ਚੋਰੀ ਹੋਏ ਨੇ। ਇਹਦੇ 'ਚ ਧਰਮ ਨਾਲ ਕਿੰਨੇ ਦਾ ਤਾਂਬਾ ਹੋਊਗਾ ਇਹ ਟਰਾਂਸਫਾਰਮ ਦੇ ਵਿੱਚ? ਆਈਡੀਆ ਕੋਈ?
ਹੋਊਗਾ 20,000 ਦਾ।
20-25 ਹਜ਼ਾਰ ਦਾ ਹੋਊਗਾ। ਹੁਣ ਲੈ ਲਾ ਵੀ 20 ਅੱਜ ਟਰਾਂਸਫਾਰਮ ਕੱਲ੍ਹ ਚੋਰੀ ਹੋਏ ਨੇ ਤੇ 20 ਦਾ ਲਾ ਲਓ ਵੀ ਰੁਪਈਆ 2.5-3 ਲੱਖ ਹੋ ਗਿਆ। ਇੱਕ ਤਾਂ ਸਾਨੂੰ ਕੀਤਾ ਟਰਾਂਸਫਾਰਮ ਚੋਰੀ ਵਾਲਿਆਂ ਨੇ ਦੁਖੀ, ਤੇ ਇੱਕ ਸਾਨੂੰ ਕੀਤਾ ਆਪਣੇ ਸੂਰਾਂ ਨੇ ਦੁਖੀ, ਹਨਾ? ਹੁਣ ਦੋਸਤੋ, ਤੁਸੀਂ ਦੱਸੋ ਵੀ ਜੱਟ ਜਾਵੇ ਤਾਂ ਕਿੱਧਰ ਜਾਵੇ? ਹੈਂ? ਹੁਣ ਆ ਬਾਈ ਨੇ ਭਰਨੀ ਸੀ ਕਣਕ ਤੇ ਆਹ ਛੱਡ ਕੇ ਤੇਲ ਵੀ ਲੈ ਗਏ ਪਤੰਦਰ ਕੱਢ ਕੇ। ਵੇਖ ਬਾਈ ਜੱਜ।
ਬਈ ਐਂ ਹੀ ਆ ਹਾਲ।
ਤੇਲ ਵੀ ਕੱਢ ਕੇ ਲੈ ਗਏ। ਹੁਣ ਤਾਂ
ਸਗਰਾਣੇ ਵਾਲੀ ਨਹਿਰ ਦੇ ਵੀ ਨਾਲ ਨਾਲ ਲੱਥੇ ਆ।
ਹਾਂ, ਉਧਰ ਵੇਖੋ ਜੀ, ਉਧਰ ਵੇਖੋ। ਆ ਨਾ ਪਈ ਤੋਂ ਆਪਾਂ ਇਹ ਕਹਿੰਦੇ ਨੇ ਵੀ ਚੱਲ ਆ ਪਈ ਦੇ ਨੇੜੇ ਲਾਹ ਲਿਆ। ਸਭੇ ਉਹ ਵਿਖਾ ਬਈ।
ਉਹ 8 ਕਿੱਲੇ ਦੂਰ, 7 ਕਿੱਲੇ ਉਹ ਸਗਰਾਣੇ ਵਾਲੇ ਦੇ ਦੂਰ ਆ।
ਉਹ ਦੇਖੋ ਜੀ, ਉਹ 8 ਕਿੱਲੇ 7 ਕਿੱਲੇ ਦੂਰ ਆਹ ਟਰਾਂਸਫਾਰਮ ਲਹਿ ਗਿਆ, ਵੇਖੋ ਤੁਸੀਂ।
ਉਹ ਦੋ ਉਹ ਲੱਥੇ।
ਤੇ ਦੋ ਉਹ ਲਹਿ ਗਏ ਖੇਤਾਂ ਚੋਂ। ਪਹਿਲਾਂ ਤਾਂ ਲੈ ਗਏ ਤਾਂਬਾ ਕੱਢ ਕੇ, ਬਾਅਦ ਚ ਆਣ ਕੇ ਪਤੰਦਰ ਤੇਲ ਲੈ ਕੇ ਕੱਢ ਗਿਆ। ਵੇਖੋ ਜੀ ਤੁਸੀਂ, ਆਹ ਦੇਖੋ ਜੀ, ਇਹਦੇ ਵਿੱਚ ਹੁੰਦਾ ਤਾਂਬਾ, ਆਹ ਤਾਰ ਜਿਹੀ ਛੱਡ ਕੇ ਵੀ ਆਹ ਵੀ ਲੈ ਜਾਂਦੇ ਆ, ਇਹਨੂੰ ਵੀ ਲੈ ਜਾਓ। ਦੱਸ ਇਹ ਸਾਡੇ ਕੰਮ ਦਾ ਕੀ ਹੁਣ ਦੱਸ, ਕਿਉਂ ਵੀਰ? ਹਨਾ? ਹੁਣ ਇਹਨੂੰ ਚੱਕ ਕੇ ਲੱਦ ਕੇ ਉੱਥੇ ਲਿਜਾਣਾ ਪਊ ਜਾਂ ਬਨਬੇੜੋ, ਇਹਨੂੰ ਵੀ ਲੈ ਲੂ ਜਾਓ ਕਿਤੇ ਵੇਚ ਬੂਚ ਦਿਓ।
ਕੰਜਰਖਾਨਾ ਉੱਥੇ ਗ੍ਰਿਡ 'ਚ ਦੇ ਕੇ ਆਉਣਾ ਪਊਗਾ, ਟਰਾਂਸਫਾਰਮ ਫਿਰ ਮਿਲਣਗੇ, ਉਵੇਂ ਮਿਲਣੇ ਨਹੀਂ, ਦੇਣੇ ਨਹੀਂ, ਸਰਕਾਰ ਮੰਨਦੀ।
ਅੱਛਾ, ਅੱਛਾ, ਫੇਰ ਤਾਂ ਠੀਕ। ਅੱਛਾ, ਵੀ ਜੇ ਨਾ ਹੋਇਆ ਆਪਣੇ ਕੋਲੇ।
ਉੱਥੇ ਦੇ, ਚਲੋ ਲੈ ਜਾਣ ਦਾ ਫਿਰ ਤਾਂ ਕਹਿ ਦਾਂਗੇ, ਪਰ ਹੁਣ ਆਪਾਂ ਨੂੰ ਉੱਥੇ ਗ੍ਰਿਡ 'ਚ ਛੱਡ ਕੇ ਆਉਣਾ ਪੈਣਾ। ਫਿਰ ਸਬੂਤ ਇੱਕ ਥਾਣੇ ਰਿਪੋਰਟ ਵੀ ਦੇਣੀ ਪਊਗੀ ਫੇਰ।
ਉਹ ਤਾਂ ਠੀਕ, ਫੇਰ ਮਿਲਣੀ ਆ ਵੀ ਥਾਣੇ ਰਿਪੋਰਟੋ ਬਣਵਾ ਕੇ।
ਕੱਲ੍ਹ ਫੜੇ ਗਏ ਬੰਦੇ ਨਾਲੇ ਕਿਤੇ?
ਨਹੀਂ ਜੱਜ।
ਫੜੇ।
ਬੰਦੇ?
ਹਾਂ, ਤਾਂ ਤੂੰ ਫੋਨ ਲਾਇਆ।
ਕੱਲ੍ਹ ਕਹਿੰਦੇ ਆ ਕਾਨੇ ਵਾਲੀ ਫੜੇ ਆ, ਪਰ ਗਏ ਹੀ ਨਹੀਂ ਕੋਈ ਆਪਣੇ ਪਿੰਡ ਦਾ, ਗਿਆ ਕਿ ਨਹੀਂ?
ਪਤਾ ਨਹੀਂ ਬਈ, ਆਪਾਂ ਤਾਂ ਐਵੇਂ ਕਹਿ ਦਈਏ, ਕੱਲ੍ਹ ਮੈਂ ਤਾਂ ਗਿਆ ਸੀ ਕਿਤੇ ਰਿਸ਼ਤੇਦਾਰੀ 'ਚ, ਮੈਂ ਨਹੀਂ ਕੱਲ੍ਹ, ਆਪਾਂ ਨੂੰ ਨਹੀਂ ਪਤਾ ਇਸ ਗੱਲ ਦਾ ਫੜੇ ਗਏ ਹੁੰਦਾ, ਫੜੇ ਹੀ ਜਾਣਾ ਯਾਰ। ਗਾਹ ਤਾਂ ਪਾਇਆ ਕਿੰਨੇ, ਆਹ ਖੋਲ੍ਹਿਆ, ਉਹ ਖੋਲ੍ਹੇ, ਦੋ ਤਿੰਨ, ਉਹਦੀਆਂ ਤਾਰਾਂ ਕੱਟੀਆਂ ਸੀ, ਉਹ ਤਾਂ ਕੁਦਰਤੀ ਪਤਾ ਨਹੀਂ ਦਿਨ ਦੁਨ ਚੜ੍ਹ ਗਿਆ ਕੀ, ਉਹ ਕਰਨੈਲ ਵਾਲੇ ਟਰਾਂਸਫਾਰਮਰ ਦੀਆਂ।
ਉਹ ਜੇ ਦਿਨ ਚੜ੍ਹ ਕੇ ਬਚ ਗਿਆ ਉਹ।
ਕਿਹੜੀ ਗੱਲੋਂ ਬਚਿਆ, ਕਿਵੇਂ?
ਫੇਰ ਤਾਂ ਹੀ ਠੀਕ ਆ।
ਭੈਣ ਚੋ ਮੋਟਰਸਾਈਕਲ ਦਾ ਗਾਹ ਪਾਤਾ ਭੈਣ ਚੋ।
ਹੈਂ?
ਆ ਦੋਸਤ, ਮੋਟਰਸਾਈਕਲਾਂ ਤੇ ਆਏ ਆ ਸਾਰੇ ਆਂਦੇ।
ਨਾ ਨਾ, ਗੱਡੀ ਖੜੀ ਰਹੀ ਆ ਉਧਰ, ਜਿਹੜਾ ਗੁਰਮੁਖ ਲੱਥਾ।
ਗੱਡੀ?
ਗੱਡੀ ਸੀ।
ਮੈਂ ਅੱਗੇ ਆਂਦੇ ਮੋਟਰਸਾਈਕਲਾਂ ਤੇ, ਮੈਂ ਕਿਹਾ ਯਾਰ ਇੰਨਾ ਮੋਟਰਸਾਈਕਲਾਂ ਤੇ ਸਮਾਨ।
ਨਹੀਂ, ਨਹੀਂ।
9-10, ਉਹ ਉਹਦੇ ਨਹਿਰ ਨਾਲ ਮੈਂ ਤੇ ਕਾਕਾ ਦੇ ਝਰਨਾ ਗਏ ਨਾ ਕਾਰ ਤੇ, ਤੇ ਉਹਦੇ ਅਸੀਂ ਵੇਖੇ ਨਾਲ ਨਾਲ, ਮੈਂ ਕਿਹਾ ਦੋ ਆਹ ਲੱਥੇ ਪਏ, ਦੋ ਨਹਿਰ ਨਾਲ ਉੱਥੋਂ ਲੱਥੇ ਹੋਏ ਆ।
ਤੂੰ ਮੈਨੂੰ ਇਹ ਦੱਸ ਜੱਜ ਵੀ ਆਪਾਂ ਹਰ ਸਾਲ ਦਰਖਾਸਤ ਦਿੰਨੇ ਆ, ਹਰ ਸਾਲ ਪੁਲਿਸ ਕਾਰਵਾਈ ਕਰਦੀ ਹੈ ਕਿ ਬਸ ਖਤਮ ਹੀ ਹੈ ਕਹਾਣੀ, ਵੀ ਇਹ ਤਾਂ ਆਏ ਸਾਲ ਹੀ ਲਾਹ ਕੇ ਲੈ ਜਾਂਦੇ ਆ।
ਹਾਂ, ਕੋਈ ਅੱਜ ਤੱਕ ਨਹੀਂ ਬੰਦਾ ਚੋਰ ਕੋਈ ਨਹੀਂ ਫੜੀਚਾ ਵੀਰੇ ਅੱਜ ਤੱਕ ਐਵੇਂ।
ਚੋਰਾਂ ਦਾ ਕੋਈ ਕਾਨੂੰਨ ਨਹੀਂ ਯਾਰ, ਚੋਰੀ ਦਾ ਕੋਈ ਕਾਨੂੰਨ ਨਹੀਂ ਪੰਜਾਬ 'ਚ,
420 ਦਾ ਪਰਚਾ, 3 ਮਹੀਨਿਆਂ ਦੀ ਸਜ਼ਾ, ਅਗਲਾ ਉਹ ਹੁਣ 2.5-3 ਲੱਖ ਲੈ
ਕੋਈ ਸਜ਼ਾ ਨਹੀਂ।
ਯਾਰ ਚੋਰ ਨੂੰ ਰੱਖਦੇ ਹੀ ਨਹੀਂ ਬਾਈ, ਉਹ ਕਹਿੰਦੇ ਇਹਦੇ ਤੋਂ ਕਰਾਉਣਾ ਕੀ ਆ।
ਗਿਆ, ਇੱਕ ਫੜਾ ਦਿੰਦੇ।
ਉਹ ਅੱਜ ਕੱਲ ਤੈਨੂੰ ਪਤਾ ਦੇ ਲੈ ਵਾਲਾ ਕੰਮ ਆ, ਅਗਲਾ 2-2.5 ਮਹੀਨੇ ਰੱਖਦਾ ਉੱਥੇ, ਉਹਨਾਂ ਨੂੰ ਦਫਾ ਕਰ ਦੋ ਆਖਦੇ ਆ,
ਉਹ 2-2.5 ਮਹੀਨੇ ਜੋ ਮਹੀਨੇ ਜੀ ਉਹਦਾ ਉਹ 10 ਦਿਨਾਂ 'ਚ ਜ਼ਮਾਨਤ ਹੋ ਜਾਂਦੀ ਆ,
ਪਹਿਲਾਂ ਹੀ ਕੱਢ ਦਿੰਦੇ,
ਜ਼ਬਾਨ ਤੋਂ ਹੋ ਜਾਂਦੀ, ਕੱਢ ਦਿੰਦੇ
3 ਮਹੀਨਿਆਂ 'ਚ ਕੇਸ ਰਫਾ ਦਫਾ ਹੋ ਜਾਂਦਾ,
ਪਹਿਲਾਂ ਹੀ ਕੱਢ ਦੇ
ਕੁਛ ਨਹੀਂ ਹੁੰਦਾ। ਇਹ ਤਾਂ ਜਿਹੜੇ ਇੱਥੇ ਕੋਈ ਫੜ ਲੇ ਤੇ ਛਿੱਤਰ ਪੋਲਾ ਹੋ ਜੇ, ਉਹ ਹੀ ਫਾਇਦੇ ਦਾ, ਹੋਰ ਇਹਨਾਂ ਦਾ ਕੋਈ ਨਹੀਂ ਕੁਛ ਕਰਦਾ।
ਉਹ ਹੀ ਫਾਇਦੇ 'ਚ ਆ।
ਸਭ ਝੂਠ ਆ, ਝੂਠੇ ਕੰਮ ਆ, ਝੂਠੇ ਵਾਅਦੇ, ਇੱਥੇ ਕੋਈ ਉਹ ਨਹੀਂ ਰਹਿ ਗਿਆ।
ਤੇ ਦੋਸਤੋ ਤੁਸੀਂ
ਇਹ ਤਾਂ ਬਾਈ ਹੋਰ ਗੱਲ, ਮੈਂ ਇੱਕ ਗੱਲ ਕਹਿਣਾ ਤੈਨੂੰ ਦਲੇਰ, ਜੇ 2 ਰਾਤਾਂ ਮੈਂ 4 ਰਾਤਾਂ ਲਗਾਤਾਰ ਰਾਤ ਨੂੰ 3-3 ਗੇੜੇ ਆਉਂਦਾ ਰਿਹਾ ਪਾਣੀ ਲਾਉਣ।
ਹਾਂ ਹਾਂ ਆਉਂਦੇ ਆ, ਹਾਂ
ਇਹ ਤਾਂ ਯਾਰ ਜਿੰਨੇ ਬੰਦੇ ਹੋਣਗੇ ਕੁਦਰਤੀ ਜੇ ਮੋਟਰਸਾਈਕਲ ਰਾਹ ਮਿਲ ਜਾਂਦੇ, ਨਾਲੇ ਨਾ ਮੋਟਰਸਾਈਕਲ ਖੋਣਾ ਸੀ, ਨਾਲੇ ਸਭ ਉਹੀ ਮਾਰ ਦਿੰਦੇ,
ਉਹ
ਬੰਦੇ ਨੂੰ
ਮਾਰ ਦੇਣਗੇ।
ਦੱਸਦੇ ਨਹੀਂ ਆਪਣੇ ਉਹ ਸਰਦਾਰ, ਆਪਾਂ ਨਾਂ ਨਹੀਂ ਲੈਂਦੇ, ਉਹਨੂੰ ਕਹਿ ਦਿੰਦੇ ਸੀ ਨਾ ਵੀ ਜੇ ਤਾਂ ਤੂੰ ਮੌਤ ਨੂੰ ਆਵਾਜ਼ਾਂ ਮਾਰਨੀਆਂ ਈ ਤੇ ਆ ਜਾ, ਟਰਾਂਸਫਾਰਮ ਤਾਂ ਅਸੀਂ ਲੈ ਹੀ ਜਾਣਾ, ਤੇ ਉਹਦੇ ਕੋਲੋਂ ਲਾਹ ਕੇ ਲੈ ਗਏ ਸੀ।
ਹਾਂ, ਲੈ ਹੀ ਜਾਣਾ ਉਹਦੇ। ਹਾਂ, ਕੀ ਕਰੇਗਾ
ਉਹ ਸਾਬੇ ਗਏ।
ਉਹ ਯਾਰ ਕਿਸੇ ਦਾ ਨਾਂ ਕਾਹਤੋਂ ਲੈਣਾ ਆਪਾਂ, ਕੋਲੋਂ ਲਾਹ ਕੇ ਲੈ ਗਏ ਸੀ।
ਤੂੰ? ਹਾਂ, ਕਿਸੇ ਦਾ ਵੀ ਹੋਇਆ ਤੇ ਆਪਾਂ ਕੀ ਕਰ ਲਾਂਗੇ?
ਲੈ ਹੈਂ,
ਮੰਨ ਲਾ ਹੁਣ ਮੈਂ ਇਕੱਲਾ ਹੋਣਾ, ਮੇਰੇ ਨਾਲ ਕਿਹੜਾ ਕੋਈ ਹੁੰਦਾ? ਮੈਨੂੰ ਰਾਹ ਦੇ ਵਿੱਚੋਂ ਕੋਈ ਇੱਥੋਂ ਇੱਥੇ 4 ਜਣੇ ਘੇਰ ਲੈਣਗੇ ਤੇ ਮੈਂ ਇਕੱਲਾ ਕਿੱਧਰ ਨਿਕਲ ਜਾਊਂਗਾ?
ਹਾਂ ਆਪਾਂ ਜਾਨ ਬਚਾਵਾਂਗੇ ਕਿ ਟਰਾਂਸਫਾਰਮ?
ਤੁਰ ਕੇ ਤਾਂ ਆਵਾਂ ਤਾਂ ਆਪਾਂ ਨਿਕਲ ਜਾਂਗੇ, ਆਪਾਂ ਨੂੰ ਬੰਦੇ ਬੋਲਦਿਆਂ ਦੀ ਜਾਂ ਖੜਕੇ ਦੜਕੇ ਦੀ ਆਊਗੀ।
ਹਾਂ
ਹੁਣ ਮੋਟਰਸਾਈਕਲ ਤੇ ਸੁਣਦਾ ਹੀ ਕੁਛ ਨਹੀਂ ਗਾ।
ਸੁਣਦੇ ਹੀ ਕੁਛ ਨਹੀਂ
ਉਹ ਬਾਈ ਜੀ ਆਉਂਦੇ ਆ, ਵੇਖ ਲੈਂਦੇ ਵਾਰੀਆਂ ਕਿੱਥੇ ਲੱਗੀਆਂ, ਬੰਦਾ ਭੇਤੀ ਹੁੰਦਾ ਕੋਈ ਪਿੰਡ।
ਬੰਦੇ ਬਾਈ, ਭੇਤੀ ਆ, ਮੈਂ ਤੈਨੂੰ ਦੱਸਤਾ, ਬੰਦੇ ਭੇਤੀ ਤੇ ਹੈ ਇੱਕ ਪਿੰਡ ਦੇ ਹੀ ਆ।
ਭੇਤ ਭੇਤ ਪੂਰਾ ਯਾਰ, ਆ ਤਾਂ ਜਮਾਂ ਸਿਰਾ ਹੀ ਕਰਵਾ। ਜਦੋਂ ਉਦੋਂ ਇਹ ਤੋਂ 2 ਸਾਲ ਪਹਿਲਾਂ ਮੋਟਰਾਂ ਲਾਈਆਂ, ਉਹਦੇ 17 ਮੋਟਰਾਂ ਲਾ ਕੇ ਲਗਾਈ ਇਸੇ ਰਾਹ ਤੋਂ ਵੇਲ ਪਾਤੀ ਸਾਡੀਆਂ ਸਾਰਿਆਂ ਦੀਆਂ, ਜੱਗੇ ਦੀ, ਚਾਚੇ ਭੱਲੇ ਦੀਆਂ, ਆ ਸਾਰੀਆਂ ਰਜਵੰਤ ਦੀ, ਉਹ ਪਰਾਂ ਨੂੰ ਸਾਰੀਆਂ, ਇੱਕ ਕਲੀ ਝਰਨੇ ਦੀ ਮੋਟਰ ਬਚੀ ਸੀ।
ਵੇਲ ਪਾ ਦੇ ਓ ਯਾਰ, 8 ਤਾਂ ਮੇਰੀਆਂ ਲੈ ਗਈਆਂ, ਲੈ ਦੱਸ, ਹਰ ਸਾਲ ਲੈ ਜਾਂਦੀ ਸੀ ਮੋਟਰ।
ਹਾਂ, ਤੇ ਸੱਚ ਇਹਨਾਂ ਦੀਆਂ ਸੜਕ ਤੋਂ ਸਾਰਾ ਕੁਝ ਇਹਨਾਂ ਦੇ ਲੈ ਜਾਂਦੇ, ਪੱਖਾ ਵੀ ਨਾਲ ਹੀ, ਤੇ ਕੀ ਕਰੇਗਾ ਉੱਥੇ ਯਾਰ ਬਾਈ?
ਤੇ ਬਾਈ ਵੀਡੀਓ ਨੂੰ ਸ਼ੇਅਰ ਕਰ ਦਿਓ ਵੱਧ ਤੋਂ ਵੱਧ। ਦੁਖੀ ਕਿਸਾਨ, ਦੁਖੀ ਜੱਟ, ਅਸੀਂ ਉਧਰੋਂ ਸੂਰ ਲਹੂ ਪੀਤੀ ਖੜੇ ਆ, ਉਧਰੋਂ ਟਰਾਂਸਫਾਰਮ ਲਾਉਣ ਵਾਲੇ ਲਹੂ ਪੀਤੀ ਖੜੇ, ਉਧਰੋਂ ਮੋਟਰਾਂ ਲਾਉਣ ਵਾਲੇ ਲਹੂ ਪੀਤੀ ਖੜੇ ਆ, ਤੇ ਬੰਦਾ ਜਾਵੇ ਤੇ ਜਾਵੇ ਕਿੱਧਰ, ਮੈਨੂੰ ਇਹ ਦੱਸੋ ਕਿਹੜੇ ਖੂਹ 'ਚ ਮਰੇ ਹਨਾ?
ਹੋਰ ਯਾਰ ਕੀ, ਉਧਰੋਂ ਸੂਰ ਲਹੂ ਪੀ ਖੜੇ, ਉਧਰੋਂ ਕਿਹੜੇ ਖੂਹ 'ਚ ਮਰੇ ਬੰਦੇ।
ਇਹ ਸਾਲ ਹੀ ਮਿਲੂਗਾ ਕਿਉਂ ਵੀ ਸਾਬੇ?
ਨਹੀਂ, ਇਹ ਮਿਲ ਜੂਗਾ, 2-2.5 ਮਹੀਨੇ ਮਿਲ ਜਾਣਗੇ।
ਤੇ ਉਹਦੇ ਵਾਸਤੇ ਭਕਾਈ ਕਿੰਨੀ, ਫਿਰ ਉੱਥੇ ਜਾਓ ਯਾਰ ਬੰਦਾ ਫਾਹੇ ਚੜ ਜਾਂਦਾ, ਦੱਸ
ਯਾਰ ਜੇ ਨਹਿਰ ਸੁੱਕ ਜੇ ਤਾਂ ਪਾਣੀ ਕਾਹਦੇ ਨਾਲ ਲਾਉਣਗੇ?
ਕਾਹਦੇ ਨਾਲ ਲਾਉਣਗੇ? ਸਹੀ ਗੱਲ ਆ।
ਹੈਂ,
ਤਾਂ ਬਾਈ ਜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਵੀ ਤੁਹਾਡੇ ਪਿੰਡ ਵੀ ਜੇਕਰ ਚੋਰੀ ਹੋਏ ਟਰਾਂਸਫਾਰਮ ਤਾਂ ਜਰੂਰ ਦੱਸੋ ਕਮੈਂਟਾਂ 'ਚ। ਹਰ ਸਾਲ ਚੋਰੀ ਹੁੰਦੇ ਤਾਂ ਵੀ ਦੱਸੋ, ਕਿਉਂਕਿ ਆਪਾਂ ਨੂੰ ਪਤਾ ਹੁੰਦਾ ਵੀ ਕੌਣ ਚੋਰੀ ਕਰਦਾ। ਸਿਰਫ ਅਸੀਂ ਬੜੇ ਵਾਰੀ ਉਹ ਬੰਦੇ ਫੜਾਤੇ, ਪਰ ਕੀ ਆ ਯਾਰ 420 ਦਾ ਪਰਚਾ ਹੁੰਦਾ ਉਹ ਯਾ ਵਾ ਹੋ ਜਾਂਦਾ। ਇਹਦੇ ਵਾਸਤੇ ਕੋਈ ਸਜ਼ਾ ਹੋਵੇ ਮੌਕੇ ਤੇ, ਠੀਕ ਹੈ ਕਿ ਨਹੀਂ?
ਵੱਢਣਾ ਹੱਥ 'ਚ ਜਿਵੇਂ ਦੁਬਈ ਦੇ ਵਿੱਚ ਜਿਹੜਾ ਹੱਥ ਵੱਢ ਦਿੰਦੇ ਆ, ਜੇ ਹਰੇਕ ਬੰਦਾ ਡਰੂਗਾ ਵੀ ਹੱਥ ਵੱਢ ਤੇ ਬਸ ਕੰਮ ਹੋ ਗਿਆ।
ਹੱਥ ਵੱਢਣ ਵਾਲੀ ਸਜ਼ਾ ਹੋਵੇ ਬਸ, ਹੱਥ ਇਕੱਲੇ ਵੱਢ ਦੇਣ। ਹਾਂ ਹੱਥ ਬਸ
ਚੌਂਕ 'ਚ ਠੱਲ ਕੇ ਤੇ ਗੁੱਟ ਵੱਢ ਦੇਣ।
ਚੌਂਕ 'ਚ ਯਾਰ ਵੀ ਜਾਂ ਤਾਂ ਫਿਰ ਹੁਣ ਕੇ ਮੌਕੇ ਤੇ ਭਾਵੇਂ ਜੇ ਫੜਿਆ ਗਿਆ ਤੇ ਉੱਥੇ ਹੀ ਟਪਾ ਦੇ ਬੰਦਾ।